ਕੀ ਦਰ ਪਾਸ਼ਾ ਮਾਤਾ ਸਾਹਿਬ ਦੇਵਾਂ ਦੇ ਚਰਨਾਂ ਨੂੰ ਭਾਵੇ ਸੋਨਿਆ ਲੋ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਭਾਜੀ ਮੰਨੋ ਮੇਰੀ ਗੱਲ ਭਲੇ ਮੋਰਚਾ ਫੜੇ ਕਰਾਈਏ ਫਿਰ ਬੈਠਾਂਗੇ ਭਾਜੀ ਸਾਹਿਬ ਜੀ ਮਾਤਾ ਜੀ ਨਹੀਂ ਨਹੀਂ ਡਾਰਗਾ ਦਾ ਆਖੀ ਆ ਨਹੀਂ ਜਿਹੜੀ ਤੁਹਾਡੇ ਨਾਲ ਆ ਨਹੀਂ ਤੁਹਾਡੇ ਨਾਲ ਆ ਯਾਰ ਕਿਹੜੀ ਗੱਲ ਤੁਹਾਡੇ ਹੁੰਦਿਆਂ ਥੋੜੀ ਗਲਤ ਕੰਮ ਕੀ ਹੋਊਗਾ। ਤੇ ਇਹਨੂੰ ਪਤਾ ਸੀ ਅੱਜ ਇਦਾਂ ਹੋ ਜਾਣਾ। ਜੁੜੋ ਪਾਣੀ ਗੁਰੂ ਗੁਰੂ ਹੈ ਪਾਣੀ ਧਰਤੀ ਦੀ ਪਾਣੀ ਆਈ ਤੇ ਤਕਲੀ ਜੰਤ ਮਟਾਇਆ ਤੇ ਬੰਨਾ ਵੀ ਜੰਤ ਮਟਾ ਦਈ ਨਾਲ ਤੇ ਪਾਣੀ ਫੜੋ ਵੱਟ ਤੋਂ ਵੱਟ ਪੀਪਨ ਫੜੋ ਇੱਥੇ ਮੜਾ ਜਾ ਭਾਜੀ ਆਹ ਪਾਣੀ ਕੀ ਬਹਾਉਂ ਕਾਪੀ ਪੈਨ ਫੜਿਓ ਵੀਰ ਮੜਾ ਜਾ ਕਾਪੀ ਪੈਨ ਦਿਓ ਗੱਲ ਸੁਣੋ ਅਧਰ ਆਵੇ ਬਾਹਰ ਆਇਓ ਤੇ ਰੋਲਾਈ ਬੋਦ ਆਹੋ ਪਾਣੀ ਨਹੀਂ ਆਉਂਦੇ ਦੇਖਿਓ ਮੜਾ ਜਾ ਮੈਂ ਇਹ ਤੁਹਾਨੂੰ ਸਲਾਹ ਹੈ ਮੈਂ ਆਪਣੀ ਕੀ ਆਪਣੀ ਸਲਾਹ ਕਰ ਦੋ ਹਾਂ ਇੱਕ ਇੱਕ ਹੂਰ ਦਈ ਫੋਨ ਜਦੋਂ ਜਦੋਂ ਆਪਣਾ ਕੰਮ ਕਰਦੇ ਹੋ ਨਾ ਅਸੀਂ ਖਾਸ ਕਰਕੇ ਕੋਈ ਵੀਡੀਓ ਨਹੀਂ ਵੀਡੀਓ ਨਾ ਬਣਾਵੋ ਪਤਾ ਕਿਉਂ ਇਹਨਾਂ ਦੇ ਇਹ ਸਰਕਾਰੀ ਮੁਲਾਜ਼ਮਾਂ ਚਾਰੇ ਇਹਨਾਂ ਦੇ ਐਕਸ਼ਨ ਆ ਜਾਂਦਾ ਕਿ ਭਾਈ ਤੁਸੀਂ ਕੀ ਕਰਦੇ ਪਿਓ ਨਹੀਂ ਨਹੀਂ ਵੀਡੀਓ ਤੇ ਆਪਣਾ ਪਤਾ ਨਹੀਂ ਉਹ ਨਹੀਂ ਕਰਦੇ ਨਹੀਂ ਅਸੀਂ ਵੇਖ ਕੇ ਰੋਕਿਆ ਵੀ ਹਾਂਜੀ ਪਰ ਨਹੀਂ ਗਰੀਨ ਜੀ ਜਿੱਥੇ ਬਾਬਾ ਜੀ ਗੱਡੀ ਲਾ ਕੇ ਬਹਿੰਦੇ ਸੀ ਉਹ ਘਰ ਵਾਲੇ ਮੰਨ ਗਏ ਆ ਕਿ ਅਸੀਂ ਅੱਜ ਤੋਂ ਤੋਬਾ ਕਰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਓਟ ਆਸਰਾ ਲਵਾਂਗੇ ਜੀ ਗਾਂ ਤੋਂ ਹੀ ਗੱਡੀ ਨਹੀਂ ਲਾਵਾਂਗੇ ਠੀਕ ਹੈ ਸੰਗਤ ਜੀ ਤੇ ਆਓ ਬਾਪੂ ਜੀ ਕਰੋ ਸੇਵਾ ਲੱਗੇ ਆਓ ਅੱਛਾ ਬੰਦ ਕਰੋ ਦਿੰਦੇ ਹੋ ਦਿੰਦੇ ਹੋ ਨਾ ਪਰ ਸਭ ਤੋਂ ਜਿਹੜੀ ਵੱਡੀ ਭੁੱਲ ਕਰਨ ਦਿਓ ਦਸਾਂ ਗੁਰੂਆਂ ਦੀਆਂ ਫੋਟੋਆਂ ਤੁਸੀਂ ਬਾਬੇ ਸ਼੍ਰੀ ਚੰਦੇ ਪੈਰਾਂ 'ਚ ਲਾਈ ਆ ਕਦੀ ਵੇਖਿਆ ਕਿ ਪਿਓ ਦੀ ਪੈਰਾਂ ਦੇ ਵਿੱਚ ਪੁੱਤ ਦੀ ਫੋਟੋ ਪਈ ਹੋਵੇ ਮੈਂ ਬਾਕੀ ਗੱਲਾਂ ਵੀ ਕਿੰਤੂ ਪਰਤੂ ਨਹੀਂ ਕਰਦਾ ਕਦੀ ਤੁਸੀਂ ਦੇਖਿਆ ਕਿ ਪਿਓ ਦੇ ਪੈਰਾਂ 'ਚ ਪੁੱਤ ਦੇ ਪੈਰਾਂ ਦੇ ਪੁੱਤ ਦੇ ਪੈਰਾਂ 'ਚ ਪਿਓ ਦੀ ਫੋਟੋ ਪਈ ਹੋਵੇ ਬਾਬਾ ਜੀ ਅਸੀਂ ਇਸ ਚੀਜ਼ ਦਾ ਖੰਡਨ ਕਰਦੇ ਜੇ ਪਹਿਲੇ ਮੇਰੀ ਬੇਨਤੀ ਸੁਣ ਲੋ ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਜੇ ਅਸੀਂ ਤੁਹਾਡੇ ਨਾਲ ਤਾਂ ਧੁਰਨਾ ਜੇ ਨਿੱਧਾੜੋ ਕੇ ਜਿਹੜੀ ਬੰਦੀ ਕਾਰਵਾਈ ਕਰਾਵਾਂਗੇ ਪਰਚੇ ਧੱਕਣ ਕਰਾਵਾਂਗੇ ਪਹਿਲੇ ਐਨੁਸਮੇਟੋ ਕੋਈ ਨਹੀਂ ਕਰਲੇ ਹਾਂ ਜੀ ਨਹੀਂ ਬਾਬਾ ਜੀ ਕੋਈ ਗੱਲ ਨਹੀਂ ਅਸੀਂ ਤੁਹਾਡੇ ਘਰ ਤਾਂ ਬਹਿਣਾ ਜੇ ਜੇ ਐਨੁਸਮੇਟੋਗੇ ਤੇ ਮੱਥਾ ਟੇਕੋ ਮਾਰੇ ਦੇ ਲੜ ਲੱਗੋ ਇਹ ਤਾਂ ਅਸਲ ਤੇ ਗੱਲ ਹੋ ਗਈ ਕਿ ਹਾਂ ਕਿਉਂ ਜੀ ਤੁਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ ਲੋਕ ਤਾਂ ਨਾ ਕਰੋ ਹਰ ਵੀ ਨਾ ਹੋਰ ਨਾ ਪੁੱਜੋ ਮੜੀ ਨਾ ਸੰਗ ਜਾਈਏ ਇੱਕ ਗੱਡੀ ਲਾ ਕੇ ਆਪਾਂ ਬੜਾ ਅੱਜ ਗੱਡੀਆਂ ਚੱਕ ਦਿਓ ਮੱਥਾ ਟੇਕੋ ਅਸੀਂ ਤੁਹਾਡੇ ਨਾਲ ਨੀ ਧਾੜੋਗੇ ਚੱਕਾਂਗੇ ਜਿੱਥੇ ਸੱਚ ਹੋਊਗਾ ਠੀਕ ਹੈ ਜੀ ਆਲੀ ਜਾਨ ਜੋਤ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਉਹਨਾਂ ਨੂੰ ਕੋਈ ਖੇਡ ਨਾ ਸਮਝੀ ਜਾਵੇ ਨਾ ਨਾ ਬਹੁਤ ਸਭ ਤੋਂ ਵੱਡੀ ਜੇ ਗੁਰਨਾਣਾ ਸਾਹਿਬ ਤੋਂ ਕੋਈ ਸਿਆਣਾ ਨਹੀਂ ਸੀ ਜੇ ਗੁਰਨਾਣਾ ਸਾਹਿਬ ਨੂੰ ਬਾਬਾ ਸ਼੍ਰੀਚੰਦ ਠਹਿਗੇ ਸੀ ਤੇ ਉਹਨਾਂ ਨੇ ਆਪਣੇ ਸਵਾਜੇ ਨਾ ਉਹਨੂੰ ਗੱਦੀ ਮਿਲੀ ਨਾ ਤੇ ਜੇ ਆਪਾਂ ਹੀ ਘਰ ਘਰ ਗੱਦੀਆਂ ਲਾ ਕੇ ਬਹਿ ਗਏ ਤੇ ਸਾਡੇ ਤੋਂ ਸਿਆਣਾ ਕੌਣ ਹੋ ਜਾਊਗਾ ਮੈਂ ਤੁਹਾਡੇ ਤੁਸੀਂ ਮੇਰੇ ਭਰਾ ਵੋਂ ਤੁਸੀਂ ਮੇਰੀਆਂ ਭੈਣਾਂ ਵੋਂ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਆਇਆ ਕਿ ਤੁਸੀਂ ਮਹਾਰਾਜ ਦੇ ਲੜ ਲੱਗੋ ਜ਼ਰੂਰੀ ਆ ਜੀ ਹਾਂ ਸਾਨੂੰ ਇੱਥੋਂ ਦੇਖੋ ਤੁਸੀਂ ਸਾਡੇ ਆਪਣੇ ਹੋ ਕੋਈ ਬਗਾਨਾ ਨਹੀਂ ਸਾਡੇ ਤੋਂ ਨਾ ਹੀ ਕੋਈ ਬਾਹਲੇ ਮੁਲਕ ਚੋਂ ਆਏ ਜੀ ਇਹਨੂੰ ਸਮਝਿਟ ਦਿਓ ਅਸੀਂ ਤੁਹਾਡੇ ਨਾਲ ਜਿੱਥੇ ਤੁਹਾਡਾ ਤੁਹਾਨੂੰ ਸਹਯੋਗ ਚਾਹੀਦਾ ਤੁਹਾਨੂੰ ਦਿਆਂਗੇ ਅਸੀਂ ਅਸੀਂ ਤੁਹਾਨੂੰ ਆਪਣੇ ਪੱਕੇ ਨੰਬਰ ਸਾਰਾ ਐਡਰੈਸ ਦੇ ਕੇ ਜਾਵਾਂਗੇ ਹਾਂਜੀ ਹਾਂਜੀ ਪੈਨੂ ਮੇਰੀ ਭੈਣ ਤੁਸੀਂ ਆਪ ਹੱਥੋਂ ਧੋਕੇ ਨਾ ਸਮਝਿਟ ਦਿਓ ਠੀਕ ਹੈ ਹਾਂ ਕੋ ਜਿੰਨੇ ਵੀ ਆਣਾ ਆ ਉਹਨਾਂ ਤੁਹਾਨੂੰ ਆ ਦੇਖ ਕੇ ਨਹੀਂ ਤੁਰਨਾ ਤੁਹਾਡੇ ਨਾਲ ਮੈਂ ਤੁਹਾਨੂੰ ਬੇਨਤੀ ਪਹਿਲੇ ਕਰਦਾ ਪਿਆ ਜੀ ਸਿੱਖ ਜਗਤ ਤੁਹਾਡਾ ਤਾਂ ਤਾ ਤੁਰਨਾ ਦੇ ਬਾਬਾ ਜੀ ਤੁਸੀਂ ਆਪ ਸਿਆਣੇ ਹੋ ਅਹੀਂ ਤਰਨਤਨ ਤੋਂ ਆਏ ਦੀ ਹਾਂ ਅਹੀਂ ਸਤਕਾਰ ਕਮੇਟੀ ਦੇ ਸਿੰਘ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਐਸੀ ਉਸ ਪਿੰਡ ਕੀ ਨਾ ਪਿੰਡ ਦਾ ਭਾਈ ਸਾਹਿਬ ਸੀਤੋ ਮਾਈ ਚੁਗੀਆਂ ਠੀਕ ਹੈ ਜੀ ਤੇ ਜੋ ਅੱਜ ਘਟਨਾ ਹੋਈ ਦੀ ਇੱਥੇ ਕਿਸ ਦਿਨ ਦੀ ਘਟਨਾ ਕੀ ਚੱਕਰ ਹੋਇਆ ਸੀ ਉਸ ਦਿਨ ਦੀ ਜਿਹੜੀ ਸੱਚ ਗੱਲ ਆ ਸਾਨੂੰ ਉਹ ਦੱਸੋ ਆਪਾਂ ਸੋਸ਼ਲ ਮੀਡੀਆ 'ਚ ਜੋ ਵੇਖਿਆ ਹਾਂਜੀ ਭਾਜੀ ਉਦਾਂ ਹੀ ਕਦੇ ਇੱਥੇ ਆਪਣਾ ਟਰਪੀ ਦੌਰਦੇ ਜਿਵੇਂ ਪੇਂਟ ਦੇ ਦੌਰਦੇ ਆਪਾਂ ਵਰਤਦੇ ਹਾਂ ਹਾਂਜੀ ਭਾਈ ਚਾਰਾ ਕਰਕੇ ਬਿਲਕੁਲ ਉਹ ਚੱਕਰ ਦੇ ਵਿੱਚ ਆਪਾਂ ਗੱਲ ਕੀਤੀ ਉਹ ਚੱਕਰ ਵਿੱਚ ਕਦੇ ਨਹੀਂ ਆਏ ਹਾਂਜੀ ਜਾਂ ਕੰਡ ਪੜ ਤੇ ਕੰਪਨ ਸਾਹਿਬ ਜਿਨ੍ਹਾਂ ਨਾਲ ਪੁੱਛ ਹੁੰਦਾ ਉਹ ਅੱਛਾ ਜੀ ਉਹ ਐਸੇ ਬੰਦੇ ਨੂੰ ਜਿਹੜਾ ਬਾਬਾ ਜੀ ਆ ਕੀ ਨਾਮ ਬਾਬਾ ਦਾ ਨਾਮ ਬਾਬਾ ਕਲਵੰਤ ਸਿੰਘ ਬਾਬਾ ਕਲਵੰਤ ਸਿੰਘ ਹਾਂਜੀ ਕੰਤਾ ਕੰਦਾ ਵੀ ਕਹਿੰਦੇ ਕਲਵੰਤ ਕਹਿੰਦੇ ਹਾਂਜੀ ਜਿਵੇਂ ਪਿੰਡ ਦਾ ਨਾ ਛੋਟਾ ਨਾਮ ਹੁੰਦਾ ਕਲਵੰਤ ਸਿੰਘ ਕਲਵੰਤ ਸਿੰਘ ਆਹ ਅੱਜ ਕਲੰਤ ਸਿੰਘ ਹੀ ਆ ਅੱਛਾ ਜੀ ਤੇ ਇਹ ਜੋ ਤੁਹਾਨੂੰ ਪਤਾ ਤੁਸੀਂ ਵੇਖਿਆ ਸੋਸ਼ਲ ਮੀਡੀਆ 'ਚ ਉਹ ਬੀਬੀ ਕਹਿੰਦੀ ਬਾਕੀ ਇਹ ਸ਼ੁਰੂ ਤੋਂ ਜਾਣਦੇ ਆਂ ਇਹ ਬੰਦੇ ਨੂੰ ਅੱਛਾ ਜੀ ਪਿੰਡ ਦੇ ਵਿੱਚ ਪਤਵੰਤੇ ਸੱਜਣ ਇਹ ਬੱਚੇ ਨੂੰ ਪੁੱਛ ਇਹ ਬੱਚੇ ਬੱਚੇ ਅਸੀਂ ਤਾਂ ਹੀ ਆਏ ਜੀ ਪਹਿਲੇ ਸਾਨੂੰ ਪਤਾ ਲੱਗੇ ਕਦੀ ਵੀ ਨਹੀਂ ਇਹੋ ਜਿਹਾ ਇਹੋ ਜਿਹਾ ਇਨਸਾਨ ਨਹੀਂ ਆ ਇਹੋ ਜਿਹਾ ਇਨਸਾਨ ਹੀ ਸੀ ਇਹ ਬਿਲਕੁਲ ਘੜਿਆ ਅਨਜਾਮ ਲਗਾਉਣ ਤੇ ਸਰਦਾ ਤੇ ਜਿੱਥੇ ਉਹਦੀ ਪੱਗ ਲਵਾਈ ਗਈ ਹੈ ਉੱਥੇ ਤੁਹਾਡੇ ਚ ਕੋਈ ਸੱਜਣ ਗਿਆ ਮੌਕੇ ਤੇ ਕੋਈ ਐਸੀ ਉੱਥੇ ਉੱਥੇ ਉਹਨੂੰ ਕੱਲੇ ਨੂੰ ਖੱਦੇ ਆਇਆ ਕੱਲੇ ਨੂੰ ਕੱਲੇ ਕਿੰਨੇ ਵਜੇ ਸੱਦਿਆ ਤੇ ਕਿੰਨੇ ਸੱਦਿਆ ਇਹ ਤਕਰੀਬਨ ਸਵੇਰ 10 ਵਜੇ ਦਾ ਟਾਈਮ ਉਹ 10:00 ਵਜੇ ਦਾ ਤੇ ਘਟਨਾ ਕਿਦਾਂ ਦੀ ਕਹਿੰਦੇ ਉਹ ਬੀਬੀ ਨਾਲ ਜਦੋਂ ਕੋਈ ਕਰਮ ਹੋਇਆ ਕਿਦਾਂ ਦੀ ਘਟਨਾ ਦੱਸਦੇ ਹੋ ਇਹ ਗੱਲ ਬਰੇ ਇੱਕ ਚਾਰ ਦਿਨ ਤੇ ਪਰਸੋਂ ਦੀ ਗੱਲ ਜਿਹਨਾਂ ਵੀਡੀਓ ਪਈ ਆਪਾਂ ਮੰਗਲਵਾਰ ਸੱਧਿਆ ਪਰਸੋਂ ਪਰਸੋਂ ਦੀ ਘਟਨਾ ਆ ਤੇ ਸੱਧਿਆ ਕੱਲ ਨੂੰ ਪਰਸੋਂ ਸੱਧਿਆ ਉਹਨਾਂ ਨੂੰ ਅੱਛਾ ਜੀ ਪਰਸੋਂ ਸੱਧਿਆ ਯਾਨੀ 2-4 ਦਿਨ ਪਹਿਲਾਂ ਗੱਲ ਹੋਈ ਇੱਥੇ ਕਿਤੇ ਘਰੇ ਆਏ ਇਹਨਾਂ ਦੇ ਅੱਛਾ ਜੀ ਹਾਂਜੀ ਤੇ ਸਾਨੂੰ ਉਹ ਕਮਰਾ ਦਿਖਾਓਗੇ ਕਿਥੇ ਕਹਿੰਦੇ ਉਹ ਬੰਦੇ ਦੀ ਬਾਬਾ ਜੀ ਆ ਕਮਰਾ ਤਾਂ ਨੂੰ ਦਿਖਾ ਦਿੰਦੇ ਹਾਂ ਹਾਂਜੀ ਆ ਖੋਲੋ بڑا ਦਿਖਾਓ ਜਿੰਦਰਾ ਲੱਗਾ ਹਾਂਜੀ ਖੋਲੋ ਮਾੜਾ ਲਿਆ ਚਾਬੀ ਫੜ ਕੇ ਸੰਤ ਬਾਬਾ ਜੀ ਇੱਥੇ ਮਤਲਬ ਆਈ ਰਹਿੰਦੀ ਆ 2 4 10 ਬੰਦੇ ਮਤਲਬ ਜਿਹੜੇ ਇਹਦੇ ਕੋਲ ਬੱਤ ਅੱਛਾ ਜੀ ਸੰਗਤ ਆਂਦੀ ਆ ਇੱਥੇ ਸਾਤੇ ਵੀਰਵਾਰ ਗੱਦੇ 100 ਵਾਰ ਤੇ ਵੀਰਵਾਰ ਨੂੰ ਬਾਬਾ ਜੀ ਗੱਦੀ ਲਾਂਦੇ ਇੱਥੇ ਹਾਂ ਜੀ ਬਹੁਤ ਸੰਗਤ ਆਂਦੀ ਉਹਦਾਂ ਅੱਛਾ ਜੀ ਸ਼ਹੀਦਾਂ ਦਾ ਪੈਰਾ ਮੰਦੇ ਜਾਂ ਕਿੰਨਾ ਦਾ ਪੈਰਾ ਮੰਦੇ ਬਾਬੇ ਸ਼੍ਰੀ ਚੰਦ ਆਵੇ ਸ਼੍ਰੀ ਚੰਦੀ ਗੱਦੀ ਲਾਂਦੇ ਬਾਬੇ ਸ਼੍ਰੀ ਚੰਦੀ ਗੱਦੀ ਲਾਂਦੇ ਆ ਜੀ ਅੱਛਾ ਜੀ ਤੇ ਆਪ ਜੀ ਸੰਗਤ ਕਿਸੇ ਨੂੰ ਪਤਾ ਸੀ ਕੋਈ ਇਦਾਂ ਦੀ ਦੁਰਘਟਨਾ ਹੋਈ ਆ ਜਾਂ ਇਦਾਂ ਦਾ ਕੋਈ ਵਾਰਾ ਹੋਇਆ ਕੋਈ ਇਦਾਂ ਦਾ ਗੱਲ ਨਹੀਂ ਜੀ ਕੋਈ ਕਿਸੇ ਨੂੰ ਨਹੀਂ ਸੀ ਨਾ ਕਈ ਸਾਡੇ ਮਤਲਬ ਕਿੰਨੇ ਸਾਲ ਹੋ ਗਏ ਬਾਬਾ ਜੀ ਨੂੰ ਗੱਡੀ ਲਾਂਦੇ ਐ ਇਦਾਂ 30-40 ਦੇ ਹੋ ਗਏ ਇੱਥੇ 40 ਸਾਲ ਹੋ ਚੱਲੇ ਆ ਜੀ ਅੱਛਾ ਜੀ 30-40 ਸਾਲ ਹੋ ਗਏ ਜੀ ਗੱਡੀ ਲਾਂਦੇ ਉਹਨਾਂ ਨੂੰ ਤੇ ਕਦੇ ਇਹੋ ਜੀ ਇਹਦੀ ਕੋਈ ਮਾੜੀ ਸੋਚ ਜਾ ਇਹੋ ਜਾਨੀ ਪਿੰਡ 'ਚ ਕਦੇ ਕੋਈ ਗਲਤ ਕੰਮ ਜਿਹੜਾ ਕੀਤਾ ਹੋਵੇ ਜਾਂ ਕਦੀ ਕਿਸੇ ਸੁਣਿਆ ਹੋਵੇ ਤੇ ਉਹ ਮੜਾ ਕਮਰਾ ਖਲਾਉਗੇ ਜੀ ਕਮਰਾ ਖਲਾ ਲਓ ਹਾਂ ਕੋਈ ਗੱਲ ਨਹੀਂ ਦੱਲ ਨਹੀਂ ਸਕ ਲੈਨੇ ਕਮਰਾ ਖਲਾ ਕੇ ਮੜਾ ਜੀ ਤੁਸੀਂ ਨਾ ਦਿਖਾ ਦਿਓ ਤੁਹਾ ਬਾਪੀ ਨੂੰ ਬਦਨਾਮ ਕਰਨ ਵਾਸਤੇ ਹਾਂਜੀ ਸਾਰਾ ਕੁਝ ਬਦਨਾਮ ਕਰਨ ਵਾਸਤੇ ਕੋਈ ਇਹੋ ਜੀ ਗੱਲ ਨਹੀਂ ਕੋਈ ਘਟਨਾ ਨਹੀਂ ਗਈ ਬਿਲਕੁਲ ਵਾਸਤੇ ਗਲਤ ਆ ਅਸੀਂ ਕਾਮਰੇਟ ਬੰਦੇ ਆ ਅਸੀਂ ਕੋਈ ਇਹੋ ਜੇ ਇਹ ਨਹੀਂ ਵੀ ਅਸੀਂ ਕਿਸੇ ਦੀ ਪੱਖਵਾਦੀ ਕਿਉਂਕਿ ਨਾ ਤੇ ਅਸੀਂ ਇਹਦੇ ਕੋਲ ਚੌਂਕੀ ਭਰਨੀ ਆਉਣੇ ਜਾਂ ਕੁਝ ਹਨਾ ਤੇ ਸਿਰਫ ਅਸੀਂ ਸਚਾਈ ਕਹਿੰਨੇ ਆ ਕਿ ਨਹੀਂ ਹਨੀ ਬਾਬਾ ਜੀ ਬੀਤੇ ਦਿਨ ਕੋਈ ਵੀਡੀਓ ਵਾਇਰਲ ਹੁੰਦੀ ਆ ਜਿਹਦੇ ਵਿੱਚ ਇੱਕ ਤੜਤੇ ਕੋਈ ਇਲਜ਼ਾਮ ਵੀ ਲੱਗੇ ਜਾਂਦੇ ਤੁਹਾਡੀ ਦਸਤਾਰ ਵੀ ਲੁਵਾਈ ਜਾਂਦੀ ਤੇ ਬੀਬੀ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੇ ਤੇ ਕਿ ਉਹਦੇ ਨਾਲ ਜ਼ਬਰਜਨਾਹ ਕੀਤਾ ਗਿਆ ਤੁਹਾਡੇ ਵੱਲੋਂ। ਉਹ ਤੱਕਾਟਣਾ ਜਿਹੜੀ ਆ ਜਾਂਦੀ ਜਿਹੜਾ ਕੋਈ ਬੋਲ ਲੈਣਾ ਬੋਲ ਲੈਣਾ ਪਰ ਅਸੀਂ ਤੇ ਧੋਖੇ ਨਾਲ ਇਹਨਾਂ ਮੈਨੂੰ ਬੁਲਾਇਆ ਗਿਆ। ਤੇ ਮੈਂ ਗੱਲ ਸੁਣਨ ਗਿਆ ਨਾ ਫੋਨ ਮੈਨੂੰ ਲਾਇਆ ਮੈਂ ਅੱਡੇ ਤੇ ਜਾ। ਜਦੋਂ ਮੈਂ ਅੱਡੇ ਤੇ ਬਸ ਤੇ ਮੈਂ ਲੜਕੀ ਚੜਾਉਣ ਗਿਆ ਇਹਨਾਂ ਮੈਨੂੰ ਫੋਨ ਲਾਇਆ ਕੋਈ ਰਾਤ ਘੱਟਣਾ ਹੋਈ ਮੈਂ ਕਿ ਕੋਈ ਨਹੀਂ ਹੋਈ। ਇਹਨਾਂ ਕਹੇ ਸਾਡੇ ਕੋਲ ਆ ਜਾਓ ਮੈਂ ਇਕੱਲਾ ਹੀ ਗਿਆ ਤੇ ਇਕੱਲੇ ਜਾ ਕੇ ਮੈਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਮੈਨੂੰ ਤਮਕਾ ਕੇ ਵੇ ਰਾ ਚਾਰ ਬੰਦੇ ਸੀ ਚੋਂ ਬੰਦਿਆਂ ਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਵੀ ਤੂੰ ਇਹੋ ਟੱਪਾ ਆਖਣਾ ਵੀ ਗਲਤੀ ਹੋ ਗਈ ਤੇ ਮਾ ਵੀ ਤਾਂ ਆਪਾ ਇੱਥੇ ਨਿਬੇੜ ਲਗੇ ਵੀ ਕਿਸੇ ਦੇ ਗਾਲ ਤੇ ਰੋਲਾ ਨਾ ਪਵੇ ਮੈਂ ਚੋਂ ਦੇ ਝਾਗ ਚ ਹਾਂ ਕਰ ਦਿੱਤੀ ਚੱਲ ਮੈਨ ਨਾਲ ਕਰੋ ਕੀ ਗੱਲ ਕਰਨਾ ਇਹਨਾਂ ਮੁੜ ਕੇ ਮੈਨੂੰ ਦੂਸਰੀ ਬੈਂਕ ਸੇ ਭਾਗੇ ਇਹਨਾਂ ਦੂਸਰੀ ਬੈਂਕ ਸੇ ਫੋਨ ਕਰ ਕਰਕੇ 15 ਜਨਾਨੀਆਂ 15 ਹੀ ਬੰਦੇ 15 ਕੋਲੇ ਮੋਬਾਈਲ 15 ਕੋਲੇ ਡੰਡੇ ਛੋਟੇ ਮੈਂ ਚੁੱਪ ਕਰਕੇ ਤੇ ਮੈਂ ਜਦੋਂ ਬਾਹਰ ਨਿਕਲਿਆ ਤੇ ਮੈਨੂੰ ਕਬਰ ਆ ਗਿਆ ਮੈਂ ਵੀ ਇਹ ਇੱਕ ਹੀ ਬਣਿਆ ਮੈਨੂੰ ਤੇ ਨਾ ਚੋਂ ਨਹੀਂ ਛੱਡਿਆ ਤੇ ਜਦੋਂ ਇਹਨਾਂ ਆਖਿਆ ਵੀ ਪਾਗਲਾ ਮੈਂ ਪਾਗਲਾ ਆ ਲਾਗ ਮੈਂ ਕਿਹਾ ਮੈਂ ਨਹੀਂ ਲਾਉਣੀ ਇਹਨਾਂ ਆਖਿਆ ਬੀਬੀ ਦੇ ਪੈਰਾਂ ਤੇ ਰੱਖੋ ਮੈਂ ਬੀਬੀ ਦੇ ਪੈਰਾਂ ਤੇ ਪਾਗ ਰੱਖਤੀ ਇਹਨਾਂ ਮੈਨੂੰ ਬਹੁਤ ਮਾੜਾ ਚੰਗਾ ਲੱਤਾ ਲੁੱਤਾ ਲਖਿਆ ਧਮਗੀਆਂ ਦਿੱਤੀਆਂ ਹਥਿਆਰ ਇਹਨਾਂ ਦੇ ਕੋਲ ਤੇ ਆਂਦੇ ਤੈਨੂੰ ਗੋਲੀ ਮਾਰ ਦੇਣੀ ਚਾਹੀਦੀ ਐ ਲੈ ਤੇ ਇਹਨਾਂ ਦੀ ਵੀਡੀਓ ਵੇਖ ਲਓ ਜੇ ਇਹ ਗੱਲ ਆਖੀ ਕਿ ਨਹੀਂ ਆਖੀ ਲੱਤਾ ਮਾਰਨ ਦੀ ਐ ਵੇਖ ਲਓ ਵੀਡੀਓ ਚ ਗੱਲ ਇਹਨਾਂ ਆਖੀ ਕਿ ਨਹੀਂ ਆਖੀ ਮੈਂ ਝੂਠ ਮਾਰਦਾ ਤਾਂ ਦੱਸਣ ਇਹਨਾਂ ਮੈਨੂੰ ਕੱਲੇ ਨੂੰ ਦਬਾ ਕੇ ਦੂਸਰੀ ਬੈਠਕ ਚ ਇਹਨਾਂ ਸਾਧ ਕੇ ਮੇਰੇ ਹਵੇ ਦਬੇ ਕਰਕੇ ਸਤਾਰ ਲਾ ਕੇ ਇਹਨਾਂ ਮੇਰੇ ਤੋਂ ਪੈਰੀ ਰਖਾਈ ਆ ਮਾਫੀ ਫੇਰ ਨਹੀਂ ਹੋਈ ਜੇ ਮਾਫੀ ਹੋ ਗਈ ਆ ਤੇ ਇਹ ਜਿਹੜੂ ਸਬੂਤ ਮੈਨੂੰ ਲੈ ਆ ਕੇ ਦਾ ਬਜਾਤੀ ਦੇ ਵਿੱਚ ਵੀ ਚੂੜਿਆ ਚੜਮਿਆ ਤੂੰ ਇਹ ਕੀ ਕੱਚ ਕੱਚ ਮਾਰੀ ਤੂੰ ਗੰਦ ਮਾਰ ਆਪਦੀ ਗੱਦੀ ਚੁੱਕ ਲੋ ਨਹੀਂ ਤੇ ਇਹਨਾਂ ਦੀ ਵੀਡੀਓ ਪੁੱਛ ਕੇ ਭੇਲੋ ਵੀ ਨਾਖਾ ਗੱਦੀ ਚੁੱਕਦੇ ਜਾ ਕੇ ਇਹ ਮੈਂ ਚੁੱਪ ਕਰਕੇ ਸ਼ਰਮੰਦਾ ਮਾਰਾ ਨਾ ਮੈਨਾਂ ਨਾ ਹੂੰ ਨਾ ਹੰਗਾਰਾ ਧਮਕੀਆਂ ਹੀ ਇੰਨੀਆਂ ਦਿੱਤੀਆਂ ਤੇ ਮੈਂ ਚੁੱਪ ਕਰਕੇ ਪਾਗ ਲਾ ਕੇ ਇਹਨਾਂ ਦੇ ਪਹਿਰਾ ਜਿ ਰੱਖਤੀ ਉੱਥੋਂ ਮੈਂ ਆਪ ਦੇ ਇਹਨਾਂ ਨੇ ਅਸਦਾ ਮੈਂ ਇਹਨਾਂ ਦੀ ਦੂਸਰੀ ਬੈੜਕ ਚ ਕੱਲਾ ਹੀ ਜਾ ਕੇ ਬਹਿ ਗਿਆ ਫੇਰੇ ਨਾ ਵੀਡੀਓ ਬਣਾ ਬਣਾ ਕੇ ਦੂਰ ਤੱਕ ਕਮਾਈਆਂ ਮੈਨੂੰ ਅਜੇ ਤਾਂ ਹੀ ਧਮਕੀਆਂ ਮਿਲਾਂ ਰਾਜ ਨਾਰਾਜ ਮੱਲ ਲਿਆ ਮੈਨੂੰ ਉਥੇ ਮਠਿਆਈ ਵਾਲਿਆਂ ਨੇ ਛੜਾਇਆ ਜਿਹੜੀ ਜਿਹੜੇ ਇਲਜ਼ਾਮ ਲਗਾਏ ਗਏ ਆ ਉਹ ਨਵਦੀ ਵੱਲੋਂ ਕੀ ਕੀ ਨੇ ਉਸ ਬਾਰੇ ਤੁਸੀਂ ਉਹ ਨਾ ਦੀ ਬਾਰੇ ਉਹ ਤੇ ਆਪਦੀ ਮਰਜ਼ੀ ਦਾ ਜੋ ਬੋਲੀ ਜਾਂਦੀ ਬੋਲੀ ਜਾਂਦੀ ਉਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਆ ਉਹ ਜੋ ਇਹਨਾਂ ਨੇ ਬੁਲਾਇਆ ਉਹਨੂੰ ਪੜਾਇਆ ਉਹ ਬੋਲਦੀ ਆ ਇਹ ਇਹਨਾਂ ਨੇ ਪਹਿਲਾਂ ਉਹਨੂੰ ਪੜਾਇਆ ਤੇ ਇਹ ਬੁਲਾਉਂਦੇ ਆ ਉਹ ਉੱਤਰਾ ਨਹੀਂ ਉਹਨੇ ਨਹੀਂ ਕੋਈ ਗੱਲ ਕੀਤੀ ਨਾ ਸਾਡੇ ਘਰ ਗੱਲ ਕੀਤੀ ਨਾ ਸਾਡੇ ਬਾਹਰ ਕੋਈ ਵੀ ਗੱਲ ਨਹੀਂ ਕਰਕੇ ਜ ਆਪਦੇ ਘਾਰੇ ਚਲੇ ਗਏ ਇਹਨਾਂ ਨੇ ਕੋਈ ਵੀ ਇਹਦੇ ਚ ਸ਼ਬਦ ਨਹੀਂ ਜਿਹੜੀਆਂ ਇਲਜ਼ਾਮ ਲਾਇਆ ਇਹਨਾਂ ਕੋਟ ਬੁੱਡੇ ਜਾ ਕੇ ਆਪਦੀ ਮੀਟਿੰਗ ਕਰਕੇ ਬਣਾ ਕੇ ਲਾਇਆ ਆ ਕੀ ਆ ਇਹਨਾਂ ਮੈਨੂੰ ਇਲਜ਼ਾਮ ਲਾਏ ਆ ਤੇ ਜੋ ਆਖੋ ਤੇ ਗੁਰਦੁਆਰੇ ਵੀ ਜਿੱਥੇ ਆਖੋ ਉਥੇ ਮੈਂ ਹੱਥ ਰੱਖ ਕੇ ਜੇ ਮੇਦੀ ਇਤ ਲੁੱਟੀ ਆ ਜਾਂ ਕੋਈ ਇਹ ਆਨੀ ਮੇਰੀ ਇਤ ਲੁੱਟੀ ਆ ਮੈਂ ਜਿੱਥੇ ਵੀ ਮੈਨੂੰ ਬੰਦੇ ਦਾ ਕੰਦੇ ਸਾਰਾ ਮੇਰਾ ਪਿੰਡ ਹੇ ਸੌਂਤ ਜਾ ਦੇ ਸਕਦਾ ਮਮੀ ਦੇ ਸਕਦਾ ਵੀ ਜਿਵੇਂ ਦੀ ਇਤ ਲੁੱਟੀ ਇਹਨੇ ਸਾਰੇ ਪਿੰਡ ਨੂੰ ਭਾਵੇਂ ਪੁੱਛ ਲੈ ਕਿ ਕੋਈ ਵੀ ਹੋਵੇ ਤੇ ਮੈਂ ਇਹ ਕੰਮ ਸਰ ਵਿੱਚ ਨਹੀਂ ਜਾਂ ਮੈਂ ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਨਾ ਮੇਰੀ ਉਮਰ ਵੇਖੋ ਤੇ ਇਹਦੀ ਉਮਰ ਵੇਖੋ ਇਹਨੇ ਇਹਨੇ ਕਿਹੜੀ ਮੈਨੂੰ ਲਜਾਮ ਲਾ ਦਿੱਤਾ ਜੇ ਤੇ ਮੈਂ ਉਹਦੀ ਕੋਈ ਗੱਲ ਨਹੀਂ ਹੋਰ ਤੇ ਮੈਨੂੰ ਇਹਦਾ ਮਾਨਦ ਨਹੀਂ ਲੱਗਦਾ ਜਿਹੜਾ ਵੀ ਇਹਨੇ ਮੇਰੀ ਆਪ ਦੀ ਬੇਇੱਜ਼ਤੀ ਮੇਰੀ ਇਹ ਕਰਦੀ ਮੈਂ ਨਹੀਂ ਕਰਾਉਂਦਾ ਕਿਸੇ ਤੋਂ ਨਾ ਆਉਂਦਾ ਹੀ ਆ ਹਾਂ ਇਹ ਲਿਜਾਮ ਲਾਏ ਗਏ ਜਿਹੜੇ ਗਲਤ ਹੈ ਇਹ ਮੈਂ ਬਰਤੀ ਹਾਰਗਾ ਇਹ ਦੀ ਉਮਰ ਵੇਖੋ ਤੇ ਇਹ ਦੀ ਵੇਖੋ ਇਹ ਮਰਤੀ ਹਾਰ ਗਈ ਆ ਤੇ ਮੈਂ ਇਹ ਲਿਜਾਮ ਕਰਦੇ ਜਿਹੜਾ ਮੈਂ ਇਹ ਲੋਕਾਂ ਨੇ ਮਗਰ ਲਾ ਕੇ ਜਾਂ ਪੌਂਦੀ ਜਾਂ ਕਿਦੇ ਪੌਂਦੇ ਮਗਰ ਲਾ ਕੇ ਪੌਂਦੀ ਆ ਵੀ ਮੇਰੀ ਧੀ ਆ ਤੇ ਮੈਂ ਇਹ ਮੈਂ ਧੀ ਬਣਾ ਕੇ ਰੱਖਿਆ ਇਹਨੇ ਕੋਈ ਗੱਲ ਨਹੀਂ 20 20 ਅਜ਼ਾਦ ਅ ਅਦਾ 12 ਸਾਲਾਂ ਦਾ ਮਾਪਿ ਉਹ ਹੁੰਦਾ ਵਾ 20 20 ਸਾਲਾਂ ਦੀ ਦੀ ਭੈਣ ਭੈਣ ਜੀ ਕੀ ਨਾ ਤੁਹਾਡਾ ਲਵਦੀਪ ਕੌਰ ਕੀ ਗੱਲ ਬਾਤ ਭੈਣ ਜੀ ਹਾਂ ਬਾਬੇ ਜਿਹੜੇ ਗੁਰੂ ਦੇ ਪਾਣੇ ਪਾਈ ਫਿਰਦੇ ਇਹਨਾਂ ਦੀ ਇੱਜ਼ਤ ਲੁੱਟੀ ਇਹ ਜਿਹੜੇ ਗੁਰੂ ਦੇ ਪਾਣੇ ਪਾਈ ਫਿਰਦੇ ਇਹਨਾਂ ਇਹ ਧੀਆਂ ਬੇਨਾਂ ਦੀ ਇੱਜ਼ਤਾਂ ਲੁੱਟਦੇ ਆ ਇਹਨਾਂ ਨੂੰ ਫੌਨਸੀ ਦੀ ਸਜ਼ਾ ਦਿੱਤੀ ਜਾਣੀ ਇਹਦੀ ਮੈਨੂੰ ਇਨਸਾਫ ਚਾਹੀਦਾ ਮੇਰੇ ਨਾਲ ਤਕਾ ਹੋਇਆ ਬਹੁਤ ਜ਼ਿਆਦਾ ਇਹ ਕੌਣ ਹੈ ਕਿੱਥੋਂ ਦਾ ਬਾਬਾ ਐਸੀ ਤੋਂ ਕੀ ਨਾਂ ਕੀ ਬਾਬਾ ਤੂੰ ਹੰਦ ਸਿੰਘ ਕੰਤਾ ਬਾਬਾ ਤੇ ਤੁਹਾਨੂੰ ਕਿਦਾਂ ਮਤਲਬ ਕਿਦਾਂ ਗਿਆ ਤੁਸੀਂ ਇਨਾਂ ਕੋਲੇ ਸਾਈ ਪੁੱਤਰ ਦੀ ਦਾਅਵੇ ਕਰਕੇ ਗਿਆ ਕਿ ਤੁਹਾਨੂੰ ਪੁੱਤਰ ਮਿਲੂਗਾ ਪੰਜ ਸਣਾਣਗ ਰੋੜੇ ਤੁਹਾਨੂੰ ਸਾਨੂੰ ਗੋਲੀਆਂ ਦਿੱਤੀਆਂ ਗਈਆਂ ਗੋਲੀਆਂ ਦੇ ਕੇ ਸਾਨੂੰ ਰਾਸ ਸਵਾਦਦਾ ਮੇਰੇ ਘਰ ਵਾਲੇ ਨੂੰ ਮੈਨੂੰ ਮੋਟਰ ਤੇ ਲੈ ਗਏ ਕੁੜੀ ਮੇਰੀ ਨੂੰ ਅੰਦਰ ਵਾਰਤਾ ਮੈਨੂੰ ਉੱਥੇ ਘੜ ਕੇ ਮੇਰੀ ਇੱਜ਼ਤ ਲੁੱਟੀ ਗਈ ਮੈਂ ਆਪਣੀ ਆਪਣੀ ਜਾਣੂ ਜਾ ਕੇ ਵਾਪਸ ਆਈ ਆਪਣੇ ਘਰੇ ਮੈਨੂੰ ਇਨਸਾਫ ਚਾਹੀਦਾ ਹੈ ਇਹਨੂੰ ਵਾਪਸ ਜੇ ਸਜ਼ਾ ਦਿੱਤੀ ਜਾਵੇ ਇਹਨੂੰ ਵਾਪਸ ਜੇ ਸਜ਼ਾ ਦਿੱਤੀ ਜਾਵੇ ਕਿੰਨੇ ਕਿੰਨੇ ਜਣੇ ਸੀ ਕਰਨ ਨਾਲ ਦੋ ਮੁੰਡੇ ਹੋਰ ਵਾਪਸ ਆਏ ਹੋਤੇ ਮੋਟਰਸਾਈਕਲ ਤੇ ਸੀ ਦੋ ਮੁੰਡੇ ਹੂੰ ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ ਮੈਨੂੰ ਕੁਝ ਨਹੀਂ ਸਮਝ ਲੱਗੀ ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਚਾਗਾਈ ਮੈਂ ਆਪਣੀ ਹੋਸ਼ ਛਾਈ ਮੈਂ ਆਪੇ ਵਜ ਕੇ ਆਈ ਮੈਂ ਹੱਥ ਛੋੜੇਗੀ ਬਾਬਾ ਜੀ ਮੈਂ ਨਹੀਂ ਇਦਾਂ ਦੀ ਇਹਨੂੰ ਮੇਰੇ ਘਰ ਬਚਾ ਦੋ ਮੈਂ ਨਹੀਂ ਇਦਾਂ ਦੀ ਤੇ ਬਾਬੇ ਨੂੰ ਕੀ ਕਿਹਾ ਗਿਆ ਬਾਬਾ ਕਹਿੰਦਾ ਮੈਂ ਪੈਰ ਪੱਗਾਂ ਰੇ ਪੱਗ ਪਹਿਰਾ ਤੇ ਰੱਖ ਕੇ ਆਂਦਾ ਮਾਫੀ ਮੰਗ ਲੈਣਾ ਮੈਨੂੰ ਮਾਫੀ ਦੇਣੀ ਲੋੜ ਇਹਨੂੰ ਸਖਤੋ ਸਖਸਾ ਦਿੱਤੀ ਜਾਵੇ ਇਹਨੂੰ ਲੈ ਕੇ ਕਿੱਥੇ ਗਿਆ ਸੀ ਬਾਬਾ ਮੋਟਰ ਆਪਣੀ ਤੇ ਲੈ ਕੇ ਗਿਆ ਹੈ ਕਿੰਦਾ ਉੱਥੇ ਸੁਨਾਨ ਕਰਵਾਉਣੇ ਜੇ ਕਰੇ ਕਰਵਾਇਆ ਤੇ ਕਿਸੇ ਨੂੰ ਪੂਰ ਚੰਬਰ ਜਾਣਗੇ ਹੂੰ ਤੇ ਉੱਥੇ ਜਾ ਕੇ ਗਲਤ ਕੰਮ ਕੀਤਾ ਉਹਦੀਸਾ ਆ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ ਇਤਬੰਦੀ ਦਰਖਾਸਤ ਦਿੱਤੀ ਹੋਈ ਹਾਂਜੀ ਦਿੱਤੀ ਹੈ ਤੇ ਕੋਈ ਕਾਰਵਾਈ ਹੋਈ ਹੁਣ ਤੱਕ ਹਾਂਜੀ ਕਾਰਵਾਈ ਅਸੀਂ ਥੱਕਰ ਤੇ ਕੋਈ ਨਹੀਂ ਹੋਈ ਸ਼ਾਮ ਤੱਕ ਸ਼ਾਇਦ ਹੋ ਜੇ ਹੂੰ ਤੇ ਜਦੋਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ ਵੀ ਦਰੂ ਕੀ ਕਹਿਣਾ ਚਾਹੁੰਦੇ ਇਹਨਾਂ ਨੇ ਹੈ ਕਿ ਫਾਂਸੀ ਦੀ سزا ਦਿੱਤੀ ਜਾਵੇ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਉੱਤਰੀ ਦਿਗ ਦੀ ਗੱਲ ਆ ਤੇ ਇਹ 6 ਤਰੀਕ ਮੰਗਲਵਾਰ ਦੀ ਗੱਲ ਆ ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ ਇਹ ਟਾਲਾ ਹੋਣਾ ਰਾਤ ਨੂੰ ਇਸ਼ਨਾਨ ਕਰਵਾਉਣਾ ਮੈਨੂੰ ਪਤਾ ਨਹੀਂ 10 ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰ ਆਈ 12:30 ਦੇ ਕਰੀਬ ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਮੈਨੂੰ ਆ ਕੇ ਲੈ ਗਈ ਉਥੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰਾ ਮੂੰਹ ਵਿੰਗਾ ਹੋ ਗਿਆ ਮੈਨੂੰ ਟੈਗ ਆ ਗਿਆ ਜੇ ਰੂਨੋ ਹਸਪੀਟਲ ਦਾਖਲ ਕਰਵਾਤਾ ਨਸ਼ੀ ਨਸ਼ੇਲੀ ਦਵਾਈ ਦਿੱਤੀ ਸੀ ਨਾ ਹਾਂਜੀ ਨਸ਼ੇਲੀ ਦਵਾਈ ਦਿੱਤੀ ਗਈ ਉਹਦੇ ਨਾਲ ਹੀ ਅਟੈਕ ਹੋ ਗਿਆ ਹਾਂਜੀ ਉਹਦੇ ਨਾਲ